ਇਹਨਾਂ ਨੇ ਮੇਰੇ ਘਰ ਵਾਲੇ ਨਾਲ ਬੜਾ ਧੋਖਾ ਕੀਤਾ। ਕੱਲ ਮੈਨੂੰ ਇਮੋਸ਼ਨਲ ਕਰਕੇ ਇਹਨਾਂ ਨੇ ਕਿਹਾ ਕਿ ਤੇਰੇ ਬੰਦੇ ਦੇ ਸਾਹ ਹੈਗੇ, ਜਦੋਂ ਕਿ ਮੇਰਾ ਬੰਦਾ ਪਹਿਲਾਂ ਦਾ ਇਹਨਾਂ ਨੇ ਮਾਰ ਦਿੱਤੇ ਦਾ ਹੀ ਭਾਜੀ। ਪਰਸੋਂ 25 ਦੀ ਰਾਤ ਇਹਨਾਂ ਨੇ ਇਹਨੂੰ ਖਤਮ ਕਰਤਾ ਸੀ ਭਾਜੀ। ਮੈਨੂੰ ਇਨਸਾਫ ਦਿਓ, ਮੇਰਾ ਪਤੀ ਮੈਨੂੰ ਵਾਪਸ ਲਿਆ ਕੇ।
ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਬਸ ਇਹਨਾਂ ਤੇ ਪਰਚਾ ਕਰੋ, ਇਹਨਾਂ ਦਾ ਹਸਪੀਟਲ ਬੰਦ ਕਰਾਓ। ਜਿੱਦਾਂ ਮੇਰੇ ਨਾਲ ਹੋਇਆ ਹੋਰ ਕਿਸੇ ਵੀ ਭੈਣ ਦੇ ਨਾਲ ਭਾਜੀ ਨਾ ਹੋਵੇ।
ਜੀ ਹਾਂ, ਪਿਛਲੇ ਦਿਨੀ ਇਸ ਪਰਿਵਾਰ ਵੱਲੋਂ ਭੁੱਬਾਂ ਮਾਰ ਰੋ ਰਹੀ ਇਸ ਪਤਨੀ ਵੱਲੋਂ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਤੇ ਲਾਪਰਵਾਹੀ ਦੇ ਚੱਲਦੇ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਮਾਰਨ ਦਾ ਗੰਭੀਰ ਇਲਜ਼ਾਮ ਲਗਾਇਆ ਗਿਆ ਸੀ, ਜਦਕਿ ਹਸਪਤਾਲ ਦੇ ਡਾਕਟਰਾਂ ਵੱਲੋਂ ਉਸ ਨੂੰ ਜਿਉਂਦਾ ਕਰਾਰ ਦਿੱਤਾ ਜਾ ਰਿਹਾ ਸੀ। ਇਸ ਨੂੰ ਲੈ ਕੇ ਪਰਿਵਾਰ ਵੱਲੋਂ ਆਮ ਲੋਕਾਂ ਤੇ ਕਿਸਾਨ ਜਥੇਬੰਦੀਆਂ ਦੀ ਮਦਦ ਨਾਲ ਹਸਪਤਾਲ ਦੇ ਬਾਹਰ ਧਰਨਾ ਲਗਾਇਆ ਗਿਆ ਸੀ। ਹਸਪਤਾਲ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਸੀ। ਇਸ ਹੰਗਾਮੇ ਦੌਰਾਨ ਡਾਕਟਰਾਂ ਵੱਲੋਂ ਪਰਿਵਾਰ ਨੂੰ ਆਪਣੇ ਨਾਲ ਸਹਿਮਤ ਕਰ ਮਰੀਜ਼ ਨੂੰ ਜਿਉਂਦਾ ਕਹਿ ਉਸ ਨੂੰ ਅੰਮ੍ਰਿਤਸਰ ਦੇ ਹਸਪਤਾਲ 'ਚ ਇਲਾਜ ਲਈ ਰੈਫਰ ਕਰ ਦਿੱਤਾ ਸੀ। ਦੱਸਿਆ ਜਾ ਰਿਹਾ ਹੈ ਕਿ 40 ਸਾਲਾ ਆਸ਼ੂਤੋਸ਼ ਨੂੰ ਕੱਲ ਰਾਤ ਹੀ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ ਸੀ, ਜਿਸ ਤੋਂ ਬਾਅਦ ਗੁੱਸੇ 'ਚ ਆਏ ਪਰਿਵਾਰ ਵੱਲੋਂ ਸ਼ਖਸ ਦੀ ਮ੍ਰਿਤਕ ਦੇਹ ਨੂੰ ਗੁਰਦਾਸਪੁਰ ਲਿਆਂਦਾ ਗਿਆ। ਪਰਿਵਾਰ ਵੱਲੋਂ ਕਿਸਾਨ ਜਥੇਬੰਦੀਆਂ ਦੀ ਮਦਦ ਨਾਲ ਬੱਬਰੀ ਬਾਈਪਾਸ ਤੇ ਅੰਮ੍ਰਿਤਸਰ ਜੰਮੂ ਹਾਈਵੇ ਨੂੰ ਜਾਮ ਕਰ ਦਿੱਤਾ ਗਿਆ ਤੇ ਹਸਪਤਾਲ ਦੇ ਡਾਕਟਰਾਂ ਖਿਲਾਫ ਕਾਰਵਾਈ ਨੂੰ ਲੈ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਭੁੱਬਾਂ ਮਾਰ ਰੋ ਰਹੀ ਮ੍ਰਿਤਕ ਸ਼ਖਸ ਦੀ ਪਤਨੀ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਝੂਠ ਬੋਲ ਉਹਨਾਂ ਨੂੰ ਗੁੰਮਰਾਹ ਕਰ ਉਸਦੇ ਪਤੀ ਦੀ ਲਾਸ਼ ਨੂੰ ਅੰਮ੍ਰਿਤਸਰ ਹਸਪਤਾਲ ਲਈ ਰੈਫਰ ਕਰ ਦਿੱਤਾ ਸੀ, ਜਦਕਿ ਉਸਦੇ ਪਤੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਹੁਣ ਇਸ ਮ੍ਰਿਤਕ ਸ਼ਖਸ ਦੀ ਪਤਨੀ ਵੱਲੋਂ ਡਾਕਟਰਾਂ ਖਿਲਾਫ, ਹਸਪਤਾਲ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਪਰ ਮੈਂ ਇਮੋਸ਼ਨਲ ਹੋ ਚੁੱਕੀ ਸੀ ਕਿ ਸ਼ਾਇਦ ਉਹਨਾਂ ਦੇ ਸਾਹ ਹੈਗੇ ਆ, ਮੈਂ ਤਾਂ ਕਰਕੇ ਲੈ ਕੇ ਗਈ। ਪਰ ਉਹ ਵੀ ਮੇਰੀ ਪਤਾ ਨਹੀਂ ਮੈਨੂੰ ਗਲਤੀ ਸਮਝ ਲਓ, ਪਰ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਕਿ ਉਹਨਾਂ ਦੇ ਸਾਹ ਹੈਗੇ ਆ, ਜਦੋਂ ਕਿ ਉਹਨਾਂ ਦੇ ਸਾਹ ਹੈ ਨਹੀਂ ਭਾਜੀ। ਜਿੱਦਾਂ ਲੈ ਕੇ ਗਏ ਉਦਾਂ ਹੀ ਵਾਪਸ ਲੈ ਕੇ ਆ ਗਏ।
ਤੁਹਾਨੂੰ ਉੱਥੇ ਡਾਕਟਰ ਨੇ ਕਦੋਂ ਦੱਸਿਆ ਕਿ ਜਿਹੜੇ ਹੈਗੇ ਨੇ ਤੁਹਾਡੇ ਪਤੀ ਆ, ਉਹਨਾਂ ਦੀ ਡੈਥ ਹੋ ਗਈ?
ਉਹਨਾਂ ਨੇ ਜਾਂਦੇ ਸਰ ਇੰਨੀ ਗੱਲ ਹੀ ਕਹਿਤੀ ਸੀ, ਵੇਖਦੇ ਕਹਿਤੀ ਸੀ ਵੀ ਇਹ ਸਿਰਫ 1-2% ਹੈਗੇ ਆ, ਆਪਾਂ ਇੱਕ ਰਾਤ ਰੱਖ ਕੇ ਤੁਹਾਨੂੰ ਸਵੇਰੇ ਦੱਸ ਦਾਂਗੇ। ਸਵੇਰੇ ਉਹਨਾਂ ਨੇ ਜਿੱਦਾਂ ਹੀ ਵੈਂਟੀਲੇਟਰ ਤੋਂ ਲਾਇਆ ਤੇ ਆਸ਼ੂ
ਮਤਲਬ ਉਹਨਾਂ ਦੇ ਸਾਹ ਬੰਦ ਹੋ ਗਏ?
ਉਸੇ ਟਾਈਮ ਸਰ। ਸਾਹ ਤੇ ਪਹਿਲਾਂ ਹੀ ਬੰਦ ਸੀ ਸਰ, ਉਹ ਵੈਂਟੀਲੇਟਰ ਨਾਲ ਚੱਲਣ ਡੇ ਸੀ। ਜਿੱਦਾਂ ਉਹਨਾਂ ਨੇ ਵੈਂਟੀਲੇਟਰ ਲਾਇਆ ਤੇ ਇਹਨਾਂ ਦੇ ਮਤਲਬ ਬੁੱਲ ਸੁੱਜ ਗਏ, ਅੱਖਾਂ ਸੁੱਜ ਗਈਆਂ, ਉਸੇ ਟਾਈਮ ਹੱਥ ਨੀਲੇ ਪੈ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਬਸ ਇਹਨਾਂ ਤੇ ਪਰਚਾ ਕਰੋ, ਇਹਨਾਂ ਦਾ ਹਸਪੀਟਲ ਬੰਦ ਕਰਾਓ। ਜਿੱਦਾਂ ਮੇਰੇ ਨਾਲ ਹੋਇਆ ਹੋਰ ਕਿਸੇ ਵੀ ਭੈਣ ਦੇ ਨਾਲ ਭਾਜੀ ਨਾ ਹੋਵੇ।
ਇਸ ਮਾਮਲੇ ਨੂੰ ਲੈ ਕੇ ਧਰਨੇ ਤੇ ਬੈਠੀਆਂ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਹਸਪਤਾਲ ਖਿਲਾਫ ਕਾਰਵਾਈ ਕਰਵਾ ਕੇ ਰਹਿਣਗੇ, ਇਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾ ਕੇ ਰਹਿਣਗੇ।
ਇਹ ਹੈ ਜੀ, ਅਸੀਂ ਸਾਰੇ ਸ਼ਹਿਰ ਵਾਸੀ ਤੇ ਮੋਰਚੇ ਦੇ ਆਗੂ ਇਹੋ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਜਿਹੜਾ ਦੋਸ਼ੀ ਡਾਕਟਰ ਆ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਬਣਦੀਆਂ ਧਾਰਾਵਾਂ ਉੱਤੇ ਪਰਚਾ ਦਰਜ ਕਰਕੇ ਤੇ ਉਹਨੂੰ ਅਰੈਸਟ ਕੀਤਾ ਜਾਵੇ ਤੇ ਉਹਦਾ ਹਸਪੀਟਲ ਬੰਦ ਕੀਤਾ ਜਾਵੇ।
ਜਦੋਂ ਕੱਲ ਲੈ ਕੇ ਜਾ ਰਹੇ ਸੀਗੇ, ਕਿਤੇ ਨਾ ਕਿਤੇ ਤੁਹਾਡੇ ਚਿਹਰੇ ਤੇ ਇੱਕ ਨਾਰਾਜ਼ਗੀ ਸੀਗੀ, ਇੱਕ ਨਿਰਾਸ਼ਗੀ ਸੀਗੀ। ਤੁਹਾਨੂੰ ਕੱਲ ਹੀ ਲੱਗਦਾ ਸੀਗਾ ਕਿ ਉਹਨਾਂ ਦੇ ਵਿਵਹਾਰ ਤੋਂ ਜੋ ਵਿਵਹਾਰ ਹੋਇਆ ਉਹ ਸਾਰਿਆਂ ਨੇ ਦੇਖਿਆ, ਕੀ ਲੱਗਦਾ ਸੀਗਾ ਕੱਲ ਹੀ ਉਹਨਾਂ ਦੇ ਵਿਵਹਾਰ?
ਉਹਨਾਂ ਦੇ ਵਿਵਹਾਰ ਤੋਂ ਇਹ ਲੱਗਦਾ ਸੀ, ਵੇਖੋ ਉਹਨਾਂ ਨੇ ਸਭ ਤੋਂ ਪਹਿਲਾਂ ਤੇ ਪੱਤਰਕਾਰ ਭਾਈਚਾਰੇ ਨਾਲ ਬਦਤਮੀਜ਼ੀ ਕੀਤੀ। ਜਦੋਂ ਪੱਤਰਕਾਰ ਅੰਦਰ ਗਏ ਤੇ ਬਹੁਤ ਗਲਤ ਤਰੀਕੇ ਨਾਲ ਪੱਤਰਕਾਰਾਂ ਨੂੰ ਬੋਲਿਆ ਗਿਆ ਤੇ ਧਮਕਾਇਆ ਕਈ ਪੱਤਰਕਾਰਾਂ ਨੂੰ ਉਹਨਾਂ ਨੇ। ਉਹਦੇ ਬਾਅਦ ਚ ਇਸ ਪਰਿਵਾਰ ਦੇ ਉੱਤੇ ਉਹਨਾਂ ਨੇ ਪ੍ਰੈਸ਼ਰ ਬਣਾ ਲਿਆ ਇੰਨਾ ਜ਼ਿਆਦਾ ਕਿ ਅਸੀਂ ਉਹ ਪ੍ਰੈਸ਼ਰ ਨੂੰ ਰਿਲੀਜ਼ ਨਹੀਂ ਕਰ ਪਾਏ। ਪ੍ਰੈਸ਼ਰ ਇੰਨਾ ਬਣਾ ਲਿਆ ਕਿ ਉਹ ਬੰਦਾ ਜਿਉਂਦਾ। ਬਾਕੀ ਸਾਰੇ ਅੰਦਰੋਂ ਇਹਨਾਂ ਦੇ ਡਾਕਟਰਾਂ ਦੇ ਹੀ ਬੰਦੇ ਜਿਹੜੇ ਆ ਉਹ ਸਾਨੂੰ ਕਹਿ ਰਹੇ ਸੀਗੇ, ਅੰਦਰੋਂ ਨਰਸਾਂ ਜਿਹੜੀਆਂ ਲੋਕਲ ਕੁੜੀਆਂ, ਉਹਨਾਂ ਨੇ ਕੰਨ 'ਚ ਆ ਕੇ ਸਾਡੇ ਕੰਨਾਂ 'ਚ ਵੀ ਕਿਹਾ, ਇਹਨਾਂ ਦੇ ਵੀ ਕਿਹਾ ਵੀ ਭਾਜੀ ਉਹ ਤੇ ਪਰਸੋਂ ਦਾ ਮਰ ਚੁੱਕਾ। ਪਰ ਇਹ ਕਿਤੇ ਨਾ ਕਿਤੇ ਪਰਿਵਾਰ ਪ੍ਰੈਸ਼ਰਾਈਜ਼ ਹੋ ਗਿਆ। ਸਾਡੇ ਨਾਰਾਜ਼ਗੀ ਤਾਂ ਆਈ ਕੱਲ ਥੋੜੇ ਚਿਹਰਿਆਂ ਤੇ। ਪਰਿਵਾਰ ਨੂੰ ਕਿਤੇ ਨਾ ਕਿਤੇ ਡਾਊਟ ਜ਼ਰੂਰ ਸੀਗਾ ਵੀ ਉਹ ਬੰਦਾ ਮਰ ਚੁੱਕਾ, ਕਿਉਂਕਿ ਇਹਨਾਂ ਨੂੰ ਕਈ ਬੰਦੇ ਕਹਿ ਚੁੱਕੇ ਸੀ। ਇਹਨਾਂ ਦਾ ਡਾਊਟ ਅੰਮ੍ਰਿਤਸਰ ਜਾ ਕੇ ਜਾਂਦੇ ਹੀ ਕਲੀਅਰ ਹੋ ਗਿਆ। ਉਹਨਾਂ ਕਹਿਤਾ ਬੰਦਾ ਤੇ ਡੈੱਡ ਲੈ ਕੇ ਆਇਓ ਤੇ ਅੱਜ ਦੀ ਰਾਤ ਅਸੀਂ ਰੱਖਾਂ। 2 ਵਜੇ ਉਹਨਾਂ ਨੇ ਕਿਹਾ ਲੈ ਜਾਓ, ਇਹ ਕਹਿੰਦੇ 2 ਵਜੇ ਲੈ ਆਈਏ। ਮੈਂ ਕਿਹਾ ਬਿਲਕੁਲ ਨਹੀਂ, ਦਿਨੇ ਲੈ ਕੇ ਆਵਾਂਗੇ। ਫੇਰ ਜਿਹੜਾ ਅੱਜ ਉਹਨੂੰ ਲੈ ਗਏ।
ਹੁਣ ਜਿੱਦਾਂ ਤੁਸੀਂ ਦੱਸਿਆ ਕਿ ਅਗਲੀ ਰਣਨੀਤੀ ਇਹ ਹੈ ਕਿ ਜਿੰਨੀ ਦੇਰ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਤੇ ਫਿਰ ਇਹ ਧਰਨਾ ਕਿੰਨੀ ਦੇਰ ਤੱਕ ਜਾਰੀ ਰਹੇਗਾ?
ਇਹ ਧਰਨਾ ਵੇਖੋ ਸਹਿਜੇ ਸਹਿਜੇ ਅਸੀਂ ਇਹਨੂੰ ਵੱਡਾ ਕਰਾਂਗੇ। ਫਿਲਹਾਲ ਅੱਜ ਤੇ ਪ੍ਰਸ਼ਾਸਨ ਦੇ ਅੱਗੇ ਇਹੋ ਮੰਗ ਕਰ ਰਹੇ ਹਾਂ ਵੀ ਤੁਸੀਂ ਆ ਕੇ ਸਾਡੇ ਨਾਲ ਗੱਲਬਾਤ ਕਰੋ। ਹਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ। ਹੁਣ ਕਿਸਾਨ ਜਥੇਬੰਦੀਆਂ ਨੂੰ ਕਾਲ ਕਰਤੀ ਆ, ਜਿਹੜੇ ਭੱਠਾ ਮਜ਼ਦੂਰ ਯੂਨੀਅਨ ਉਹ ਵੀ ਆ ਰਹੀ ਆ ਤੇ ਸ਼ਹਿਰ ਵਾਸੀਆਂ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਸਾਡੇ ਕਾਫਲੇ ਨੂੰ ਵੱਡਾ ਕਰ ਰਹੀ ਆ। ਇਹ ਅਸੀਂ ਕਾਫਲਾ ਬਹੁਤ ਵੱਡਾ ਕਰਾਂਗੇ। ਇਹ ਸੀਐਮ ਮਾਨ ਤੱਕ ਇਹਦੀ ਗੂੰਜ ਜਾਏਗੀ। ਵੇਖੋ ਮੋਰਚੇ ਨੇ ਅੱਜ ਤੱਕ ਮੀਡੀਆ ਦੇ ਸਾਥ ਨਾਲ ਜਿੰਨੇ ਵੀ ਅਸੀਂ ਲੜਾਈ ਲੜੀ, ਅਸੀਂ ਜਿੱਤ ਪ੍ਰਾਪਤ ਕੀਤੀ ਤੇ ਇਸ ਡਾਕਟਰ ਦੇ ਖਿਲਾਫ ਹੀ, ਜਿਹੜਾ ਜ਼ਾਲਮ ਡਾਕਟਰ ਹੈ, ਇਹਦੇ ਖਿਲਾਫ ਜਿੱਤ ਪ੍ਰਾਪਤ ਕਰਾਂਗੇ ਤੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ। ਮਾਹੌਲ ਲਗਾਤਾਰ ਭਖਦਾ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਅਜੇ ਤੱਕ ਪ੍ਰਸ਼ਾਸਨ ਵੱਲੋਂ ਪਰਿਵਾਰ ਨਾਲ ਕਿਸੇ ਤਰ੍ਹਾਂ ਦਾ ਰਾਬਤਾ ਨਹੀਂ ਕੀਤਾ ਗਿਆ। ਉਹਨਾਂ ਨੂੰ ਕੋਈ ਇਨਸਾਫ ਦਾ ਭਰੋਸਾ ਵੀ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦੇ ਪਰਿਵਾਰ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਇਨਸਾਫ ਮਿਲਣ ਤੱਕ ਧਰਨਾ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ ਹੈ।
ਗੁਰਦਾਸਪੁਰ ਤੋਂ ਆਪਣੇ ਸਹਿਯੋਗੀ ਕੈਮਰਾਮੈਨ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, jagbani ਟੀਵੀ, ਗੁਰਦਾਸਪੁਰ।